ਅੱਜ ਦਾ Pap log ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ 63ਵੇਂ ਐਪੀਸੋਡ ਦੇ ਵਿੱਚ ਜੋ ਕਹਾਣੀ ਸੁਣਾਈ ਸੀ, ਉਸ ਦਾ ਨਾਮ ਆਪ ਜੀ ਨਾਲ ਸਾਂਝਾ ਕਰਦਾ ਹਾਂ। ਉਹ ਕਹਾਣੀ ਨਾਨਕ ਸਿੰਘ ਹੋਣਾਂ ਦੀ ਲਿਖੀ ਹੋਈ ਸੀ, ਜਿਸ ਦਾ ਨਾਮ ਸੀ ਦੀਵੇ ਥੱਲੇ ਅੰਧੇਰਾ। ਦੀਵੇ ਥੱਲੇ ਅੰਧੇਰੇ ਦਾ ਮਤਲਬ ਇਹੀ ਹੀ ਸੀ ਕਿ ਜੋ ਸੰਤ ਸਮਾਜ ਪਾਪਾਂ ਤੋਂ ਨਿਰਲੇਪ ਹੋਣਾ ਚਾਹੀਦਾ ਹੈ, ਉਹ ਹੀ ਕਿਸ ਤਰੀਕੇ ਨਾਲ ਪਾਪਾਂ ਨਾਲ ਅਤੇ ਵਿਭਚਾਰ ਦੇ ਨਾਲ ਘਿਰਿਆ ਹੋਇਆ ਹੈ। ਇਹ ਕਹਾਣੀ ਬੇਸ਼ੱਕ 1936 ਵਿੱਚ ਛਪੀ ਸੀ, ਪਰ ਅੱਜ ਵੀ ਜਦੋਂ ਅਸੀਂ ਦੇਖਦੇ ਹਾਂ ਤਾਂ ਬਹੁਤ ਸਾਰੇ ਸਾਧ ਸੰਤ ਇਹਨਾਂ ਆਰੋਪਾਂ ਤਹਿਤ ਹੀ ਜੇਲ੍ਹਾਂ ਦੀਆਂ ਸਜ਼ਾਵਾਂ ਕੱਟ ਰਹੇ ਹਨ। ਹੁਣ ਮੈਂ ਅੱਜ ਦੇ ਵਿਸ਼ੇ ਤੇ ਆਉਂਦਾ ਹਾਂ। ਚਿਰ ਪਹਿਲਾਂ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਸਾਥੀ ਨੇ ਵੀਡੀਓ ਬਣਾ ਕੇ ਪਾਈ ਸੀ। ਉਹ ਸਭ ਲੋਕਾਂ ਤੋਂ ਪੰਜਾਂ ਪਿਆਰਿਆਂ ਦੇ ਨਾਮ ਪੁੱਛ ਰਿਹਾ ਸੀ। ਇਸੇ ਤਰ੍ਹਾਂ ਨਾਮ ਪੁੱਛਦੇ ਪੁੱਛਦੇ ਨੇ ਉਸਨੇ ਇੱਕ ਅੰਮ੍ਰਿਤਧਾਰੀ ਬੀਬੀ ਕੋਲੋਂ ਵੀ ਨਾਮ ਪੁੱਛੇ, ਪਰ ਉਸਨੇ ਕਿਹਾ ਕਿ ਬੜੀ ਤਰਾਸਦੀ ਦੀ ਗੱਲ ਹੈ ਕਿ ਸਾਡੇ ਲੋਕਾਂ ਨੂੰ ਇਹ ਸਿੰਘ ਸਾਹਿਬਾਨਾਂ ਦੇ ਨਾਮ ਵੀ ਯਾਦ ਨਹੀਂ। ਪਰ ਜਦੋਂ ਪ੍ਰਸ਼ਨਕਰਤਾ ਨੇ ਉਹਨਾਂ ਨੂੰ ਹੀ ਪੁੱਛ ਲਿਆ ਕਿ ਤੁਸੀਂ ਉਹਨਾਂ ਦੇ ਨਾਮ ਦੱਸੋਗੇ, ਤਾਂ ਉਸਨੇ ਵੀ ਹੱਸ ਕੇ ਹੀ ਇਹ ਕਹਿ ਦਿੱਤਾ ਕਿ ਨਾਂ ਤਾਂ ਮੈਨੂੰ ਵੀ ਨਹੀਂ ਪਤਾ। ਸਾਡੀ ਤਰਾਸਦੀ ਇਹੀ ਹੈ ਕਿ ਅਸੀਂ ਕਦੇ ਵੀ ਆਪਣੇ ਇਤਿਹਾਸ ਨੂੰ ਨਾ ਤਾਂ ਪੜ੍ਹਿਆ ਹੀ ਅਤੇ ਨਾ ਹੀ ਬੱਚਿਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਇੱਕ ਇਹ ਤੁੱਛ ਜਿਹੀ ਕੋਸ਼ਿਸ਼ ਹੈ, ਜੋ ਕੁਛ ਮੈਂ ਪੜ੍ਹ ਕੇ ਗ੍ਰਹਿਣ ਕਰਦਾ ਹਾਂ, ਮੈਂ ਆਪ ਸਭ ਜੀ ਦੇ ਨਾਲ ਪੰਜਾਬੀ ਦੇ ਵਿੱਚ ਹੀ ਜਾਂ ਅੰਗਰੇਜ਼ੀ ਦੇ ਵਿੱਚ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂ। ਸਾਡੇ ਪੰਜਾਬ ਵਿੱਚ ਸਿੱਖ ਕੌਮ ਦਾ ਇੱਕ ਬਹੁਤ ਹੀ ਪਵਿੱਤਰ ਗ੍ਰੰਥ ਹੈ ਦਸਮ ਗ੍ਰੰਥ। ਉਸ ਗ੍ਰੰਥ ਬਾਰੇ ਲੋਕਾਂ ਨੂੰ ਬਹੁਤ ਹੀ ਘੱਟ ਪਤਾ ਹੈ ਅਤੇ ਜਿੱਥੋਂ ਤੱਕ ਆਮ ਆਦਮੀ ਦਾ ਸਵਾਲ ਹੈ, ਉਸ ਨੂੰ ਤਾਂ ਇਸ ਬਾਰੇ ਕੋਈ ਗਿਆਨ ਵੀ ਨਹੀਂ। ਮੈਂ ਆਪ ਜੀ ਦੇ ਨਾਲ ਅੱਜ ਇਸ ਗ੍ਰੰਥ ਬਾਰੇ ਹੀ ਕੁਝ ਗੱਲਾਂ ਕਰਨ ਦੀਆਂ ਕੋਸ਼ਿਸ਼ ਕਰਾਂਗਾ। ਕਿਹਾ ਜਾਂਦਾ ਹੈ ਕਿ ਇਹ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖ ਭਾਈ ਮਨੀ ਸਿੰਘ ਕੋਲੋਂ ਲਿਖਵਾਇਆ ਸੀ ਅਤੇ ਭਾਈ ਮਨੀ ਸਿੰਘ ਨੇ ਇਸ ਦਾ ਸੰਕਲਨ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਹੀ ਕੀਤਾ ਸੀ। ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਬੋਲਦੇ ਜਾਂਦੇ ਸਨ ਅਤੇ ਭਾਈ ਮਨੀ ਸਿੰਘ ਹੁਣੀ ਲਿਖੀ ਜਾਂਦੇ ਸਨ। ਇਸ ਗ੍ਰੰਥ ਨੂੰ ਗੁਰੂ ਸਾਹਿਬਾਨ ਨੇ ਦਮਦਮਾ ਸਾਹਿਬ ਦੇ ਵਿੱਚ ਲਿਖਵਾਇਆ ਸੀ। ਕੁਝ ਵਿਦਵਾਨਾਂ ਅਨੁਸਾਰ ਭਾਈ ਮਨੀ ਸਿੰਘ ਤੋਂ ਇਲਾਵਾ ਵੀ ਕੁਝ ਹੋਰ ਲਿਖਾਰੀਆਂ ਨੇ ਵੀ ਗੁਰੂ ਸਾਹਿਬ ਨੂੰ ਇਹ ਗ੍ਰੰਥ ਲਿਖਣ ਦੇ ਵਿੱਚ ਸਹਿਯੋਗ ਦਿੱਤਾ ਸੀ। ਰਾਮ ਅਤੇ ਸ਼ਾਮ ਦੇ ਨਾਮ ਮੁੱਖ ਤੌਰ ਤੇ ਲਏ ਜਾਂਦੇ ਹਨ। ਦਸਮ ਗ੍ਰੰਥ ਲਿਖਣ ਦਾ ਕੀ ਉਦੇਸ਼ ਸੀ, ਇਸ ਬਾਰੇ ਵਿਦਵਾਨਾਂ ਦੇ ਵੱਖ-ਵੱਖ ਵਿਚਾਰ ਹਨ। ਲਤੀਫ ਦੇ ਵਿਚਾਰ ਵਿੱਚ ਗੁਰੂ ਗੋਬਿੰਦ ਸਿੰਘ ਜੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਵਿੱਚ ਸੁਧਾਰ ਲਿਆਉਣਾ ਚਾਹੁੰਦੇ ਸਨ।
ਇਸ ਦੇ ਲਈ ਉਹਨਾਂ ਨੇ ਸੋਢੀ ਖੱਤਰੀਆਂ ਤੋਂ ਗੁਰੂ ਅਰਜਨ ਦੇਵ ਜੀ ਦੁਆਰਾ ਸੰਕਲਿਤ ਆਦਿ ਗ੍ਰੰਥ ਸਾਹਿਬ ਦੀ ਅਸਲੀ ਬੀੜ ਮੰਗਵਾਈ, ਪਰ ਸੋਢੀ ਖੱਤਰੀਆਂ ਨੇ ਇਸ ਨੂੰ ਦੇਣ ਤੋਂ ਸਪਸ਼ਟ ਇਨਕਾਰ ਕਰ ਦਿੱਤਾ, ਕਿਉਂਕਿ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਗੁਰੂ ਹੀ ਨਹੀਂ ਮੰਨਦੇ ਸਨ। ਉਹਨਾਂ ਨੇ ਇਹ ਵੀ ਆਖਿਆ ਕਿ ਜੇਕਰ ਉਹ ਸੱਚੇ ਗੁਰੂ ਹਨ ਤਾਂ ਆਪ ਇਸ ਗ੍ਰੰਥ ਦੀ ਰਚਨਾ ਕਿਉਂ ਨਹੀਂ ਕਰ ਲੈਂਦੇ? ਇਸ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਦਸਮ ਗ੍ਰੰਥ ਸਾਹਿਬ ਦੀ ਰਚਨਾ ਕੀਤੀ। ਪਰ ਸਿੱਖ ਲੇਖਕ ਲਤੀਫ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਹਨ। ਉਹਨਾਂ ਦੇ ਅਨੁਸਾਰ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਸਿੱਖਿਆਵਾਂ ਮੁੱਖ ਰੂਪ ਵਿੱਚ ਇੱਕ ਹੀ ਹਨ। ਸੋਢੀ ਖੱਤਰੀਆਂ ਤੋਂ ਆਦਿ ਗ੍ਰੰਥ ਸਾਹਿਬ ਦੀ ਅਸਲੀ ਬੀੜ ਮੰਗਵਾਉਣ ਵਿੱਚ ਗੁਰੂ ਜੀ ਦਾ ਉਦੇਸ਼ ਕੁਝ ਹੋਰ ਹੀ ਸੀ। ਉਹ ਤਾਂ ਆਪਣੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਬਦਾਂ ਦਾ ਸੁਮੇਲ ਕਰਕੇ ਇਸ ਨੂੰ ਨਵਾਂ ਰੂਪ ਦੇਣਾ ਚਾਹੁੰਦੇ ਸਨ। ਨਾਲ ਹੀ ਸੋਢੀ ਖੱਤਰੀਆਂ ਦਾ ਬੀੜ ਦੇਣ ਤੋਂ ਇਨਕਾਰ ਕਰਨ ਦਾ ਕਾਰਨ ਵੀ ਹੋਰ ਹੀ ਸੀ। ਇਸੇ ਬੀੜ ਕਾਰਨ ਤਾਂ ਉਹਨਾਂ ਨੂੰ ਸਿੱਖਾਂ ਵਿੱਚ ਸਨਮਾਨ ਪ੍ਰਾਪਤ ਸੀ। ਉਹਨਾਂ ਨੂੰ ਸ਼ੱਕ ਸੀ ਕਿ ਇੱਕ ਵਾਰ ਇਸ ਪ੍ਰਤੀਲਿਪੀ ਦੇ ਚਲੇ ਜਾਣ ਤੇ ਉਹਨਾਂ ਨੂੰ ਅਸਲੀ ਬੀੜ ਮੁੜ ਨਹੀਂ ਮਿਲ ਸਕੇਗੀ। ਇਸ ਨੂੰ ਗੁਆ ਕੇ ਉਹ ਸਿੱਖਾਂ ਵਿੱਚ ਆਪਣੇ ਸਨਮਾਨ ਨੂੰ ਗੁਆਉਣਾ ਨਹੀਂ ਚਾਹੁੰਦੇ ਸਨ। ਦਸਮ ਗ੍ਰੰਥ ਸਾਹਿਬ ਵਿੱਚ 1066 ਪੰਨੇ ਹਨ। ਹਰੇਕ ਪੰਨੇ ਤੇ ਲਗਭਗ 23 ਪੰਕਤੀਆਂ ਅਤੇ ਹਰੇਕ ਪੰਕਤੀ ਵਿੱਚ ਲਗਭਗ 38 ਤੋਂ 41 ਸ਼ਬਦ ਹਨ। ਇਸ ਗ੍ਰੰਥ ਸਾਹਿਬ ਦੀ ਭਾਸ਼ਾ ਹਿੰਦੀ ਹੈ, ਪਰ ਲਿਪੀ ਗੁਰਮੁਖੀ ਹੈ। ਦਸਮ ਗ੍ਰੰਥ ਸਾਹਿਬ ਵਿੱਚ ਜਿਸ ਹਿੰਦੀ ਦੀ ਵਰਤੋਂ ਕੀਤੀ ਗਈ, ਉਹ ਗੰਗਾ ਨਦੀ ਦੀ ਘਾਟੀ ਵਿੱਚ ਬੋਲੀ ਜਾਂਦੀ ਹੈ। ਦਸਮ ਗ੍ਰੰਥ ਸਾਹਿਬ ਦੇ ਅੰਤਮ ਪੰਨਿਆਂ ਦੀ ਭਾਸ਼ਾ ਫਾਰਸੀ ਅਤੇ ਲਿਪੀ ਗੁਰਮੁਖੀ ਹੈ। ਦਸਮ ਗ੍ਰੰਥ ਸਾਹਿਬ ਦਾ ਪਹਿਲਾ ਅਧਿਆਇ ਇਤਿਹਾਸਕ ਅਤੇ ਵਰਣਨਾਤਮਕ ਹੈ। ਦਸਮ ਗ੍ਰੰਥ ਸਾਹਿਬ ਦਾ ਬਾਕੀ ਭਾਗ ਪੁਰਾਣਿਕ ਕਥਾਵਾਂ ਨਾਲ ਭਰਪੂਰ ਹੈ। ਇਸ ਭਾਗ ਵਿੱਚ ਪ੍ਰਭੂ ਦੀ ਏਕਤਾ, ਉਸ ਦੀ ਮਹਾਨਤਾ ਦੀ ਸ਼ਲਾਘਾ ਅਤੇ ਸੰਸਾਰਕ ਵਿਸ਼ਿਆਂ ਤੇ ਚਾਨਣਾ ਪਾਇਆ ਗਿਆ ਹੈ। ਦਸਮ ਗ੍ਰੰਥ ਸਾਹਿਬ ਦੇ ਆਰੰਭ ਵਿੱਚ ਗੁਰੂ ਜੀ ਦੁਆਰਾ ਰਚਿਤ 199 ਸ਼ਲੋਕ ਹਨ। ਇਹ 7 ਪੰਨਿਆਂ ਵਿੱਚ ਹਨ। ਇਹ ਜਾਪ ਸਾਹਿਬ ਜਾਂ ਜਪ ਦੇ ਨਾਮ ਨਾਲ ਜਾਣੇ ਜਾਂਦੇ ਹਨ। ਇਹਨਾਂ ਦਾ ਜਾਪ ਸਿੱਖ ਲੋਕ ਸਵੇਰੇ ਕਰਦੇ ਹਨ। ਜਾਪ ਸਾਹਿਬ ਦੇ ਪਿੱਛੋਂ 23 ਪੰਨਿਆਂ ਵਿੱਚ ਪਰਮੇਸ਼ਰ ਦੀ ਉਸਤਤੀ ਕੀਤੀ ਗਈ ਹੈ। ਇਹਨਾਂ ਸ਼ਬਦਾਂ ਦਾ ਜਾਪ ਵੀ ਸਵੇਰੇ ਕੀਤਾ ਜਾਂਦਾ ਹੈ। ਇਸ ਨੂੰ ਅਕਾਲ ਉਸਤਤ ਆਖਦੇ ਹਨ। ਇਸ ਦੇ ਪਿੱਛੋਂ ਬਚਿੱਤਰ ਨਾਟਕ ਗ੍ਰੰਥ ਨੂੰ 24 ਪੰਨਿਆਂ ਵਿੱਚ ਦਿੱਤਾ ਗਿਆ ਹੈ। ਬਚਿੱਤਰ ਨਾਟਕ ਦੀ ਰਚਨਾ ਗੁਰੂ ਜੀ ਨੇ ਆਪ ਕੀਤੀ ਸੀ। ਇਸ ਵਿੱਚ ਉਹਨਾਂ ਨੇ ਆਪਣੇ ਪਰਿਵਾਰ ਜਾਂ ਜਾਤੀ ਦੇ ਪੁਰਾਣਿਕ ਇਤਿਹਾਸ ਦੇ ਬਾਰੇ ਦੱਸਿਆ ਹੈ। ਨਾਲ ਹੀ ਇਸ ਵਿੱਚ ਉਹਨਾਂ ਨੇ ਆਪਣੇ ਉਦੇਸ਼ ਅਤੇ ਪਹਾੜੀ ਰਾਜਿਆਂ ਨਾਲ ਹੋਏ ਯੁੱਧਾਂ ਦੇ ਬਾਰੇ ਲਿਖਿਆ ਹੈ। ਇਸ ਭਾਗ ਦੇ ਪਾਤਰ ਅਤੇ ਨਾਇਕ ਗੁਰੂ ਗੋਬਿੰਦ ਸਿੰਘ ਜੀ ਹਨ। ਚੰਡੀ ਚਰਿੱਤਰ ਅਗਲੇ 20 ਪੰਨਿਆਂ ਤੇ ਹੈ। ਇਸ ਵਿੱਚ ਚੰਡੀ ਦੇਵੀ ਦੁਆਰਾ ਨਾਸ਼ ਕੀਤੇ ਗਏ 8 ਦੈਂਤਾਂ ਦਾ ਵਰਣਨ ਹੈ। ਛੋਟਾ ਚੰਡੀ ਚਰਿੱਤਰ 14 ਪੰਨਿਆਂ ਵਿੱਚ ਹੈ। ਇਸ ਵਿੱਚ ਉਹੀ ਕਥਾਵਾਂ ਹਨ ਜੋ ਚੰਡੀ ਚਰਿੱਤਰ ਵਿੱਚ ਹਨ। ਚੰਡੀ ਦੀ ਵਾਰ ਅਗਲੇ 6 ਪੰਨਿਆਂ ਵਿੱਚ ਹੈ। ਇਹ ਚੰਡੀ ਦੇਵੀ ਨਾਲ ਸੰਬੰਧਿਤ ਕਥਾਵਾਂ ਦੀ ਪੂਰਕ ਹੈ। ਗਿਆਨ ਪ੍ਰਬੋਧ 21 ਪੰਨਿਆਂ ਤੇ ਹੈ। ਇਸ ਵਿੱਚ ਪ੍ਰਭੂ ਦੀ ਮਹਾਨਤਾ ਦੀ ਉਸਤਤੀ ਕੀਤੀ ਗਈ ਹੈ।
ਨਾਲ ਹੀ ਇਸ ਵਿੱਚ ਮਹਾਭਾਰਤ ਦੇ ਕੁਝ ਰਾਜਿਆਂ ਦਾ ਵੀ ਵਰਣਨ ਹੈ। 24 ਅਵਤਾਰਾਂ ਦੀਆਂ ਚੌਪਾਈਆਂ 48 ਪੰਨਿਆਂ ਵਿੱਚ ਦਿੱਤੀਆਂ ਗਈਆਂ ਹਨ। ਅਜਿਹਾ ਵਿਸ਼ਵਾਸ ਕੀਤਾ ਜਾਂਦਾ ਹੈ ਕਿ ਇਹਨਾਂ ਚੌਪਾਈਆਂ ਦੀ ਰਚਨਾ ਸ਼ਾਮ ਨਾਂ ਦੇ ਵਿਅਕਤੀ ਨੇ ਕੀਤੀ ਸੀ। ਮੇਧੀ ਮੀਰ 24 ਅਵਤਾਰਾਂ ਦਾ ਹੀ ਪੂਰਕ ਹੈ। ਇਸ ਵਿੱਚ ਆਖਿਆ ਗਿਆ ਹੈ ਕਿ ਮੇਧੀ ਤਦ ਪ੍ਰਗਟ ਹੋਣਗੇ ਜਦੋਂ ਕਾਲਕੀ ਦਾ ਕੰਮ ਪੂਰਾ ਹੋ ਜਾਵੇਗਾ। ਬ੍ਰਹਮਾ ਦੇ ਅਵਤਾਰ 18 ਪੰਨਿਆਂ ਵਿੱਚ ਹੈ। ਇਸ ਵਿੱਚ ਬ੍ਰਹਮਾ ਅਤੇ ਉਸ ਦੇ ਹੋਰ ਸੱਤ ਅਵਤਾਰਾਂ ਅਤੇ ਪ੍ਰਾਚੀਨ ਕਾਲ ਦੇ ਅੱਠ ਰਾਜਿਆਂ ਦਾ ਵਰਣਨ ਹੈ। ਰੁਦਰ ਜਾਂ ਸ਼ਿਵ ਦੇ ਅਵਤਾਰ ਨਾਂ ਦੇ ਖੰਡ ਵਿੱਚ ਦੰਤ ਅਤੇ ਪਾਰਥਨਾਥ ਅਵਤਾਰਾਂ ਦਾ ਵਰਣਨ ਹੈ। ਇਹ ਗ੍ਰੰਥ ਦੇ 56 ਪੰਨਿਆਂ ਤੇ ਛਾਇਆ ਹੋਇਆ ਹੈ। ਸ਼ਸਤਰ ਨਾਮ ਮਾਲਾ ਵਿੱਚ ਗੁਰੂ ਜੀ ਦੇ ਸ਼ਸਤਰਾਂ ਦੇ ਨਾਂ ਅਤੇ ਉਹਨਾਂ ਦੀ ਸ਼ਲਾਘਾ ਕੀਤੀ ਗਈ ਹੈ। ਗੁਰੂ ਜੀ ਨੇ ਇਹਨਾਂ ਸ਼ਸਤਰਾਂ ਨੂੰ ਆਪਣਾ ਗੁਰੂ ਮੰਨਿਆ ਹੈ। ਇਹ ਖੰਡ 68 ਪੰਨਿਆਂ ਵਿੱਚ ਹੈ। ਗੁਰੂ ਜੀ ਨੇ ਆਪ ਇਸ ਦੀ ਰਚਨਾ ਕੀਤੀ। ਸ਼੍ਰੀ ਮੁਖ ਵਾਕ ਸਵਈਆ 34 ਪੰਨਿਆਂ ਵਿੱਚ ਹੈ। ਇਸ ਵਿੱਚ 32 ਪਦ ਹਨ, ਜਿਨ੍ਹਾਂ ਦੀ ਰਚਨਾ ਗੁਰੂ ਜੀ ਨੇ ਆਪ ਕੀਤੀ। 1000 ਸ਼ਬਦ ਗ੍ਰੰਥ ਦੇ ਦੋ ਪੰਨਿਆਂ ਵਿੱਚ ਹੈ। ਵਿੱਚ ਗੁਰੂ ਜੀ ਨੇ ਸ੍ਰਿਸ਼ਟੀ ਦੇ ਰਚਨਹਾਰ ਪ੍ਰਭੂ ਦੀ ਉਸਤਤੀ ਕੀਤੀ ਹੈ। ਨਾਲ ਹੀ ਉਹਨਾਂ ਨੇ ਸੰਤਾਂ ਅਤੇ ਮੂਰਤੀ ਪੂਜਾ ਦਾ ਖੰਡਨ ਵੀ ਕੀਤਾ ਹੈ। ਇੱਥੇ ਹਜ਼ਾਰ ਦਾ ਅਰਥ ਸ਼ਬਦਾਂ ਦੀ ਗਿਣਤੀ ਤੋਂ ਨਹੀਂ, ਸਗੋਂ ਵਡਮੁੱਲੇ ਸ਼ਬਦਾਂ ਤੋਂ ਹੈ। ਇਸਤਰੀ ਚਰਿੱਤਰ ਨਾਂ ਦੇ ਖੰਡ ਵਿੱਚ ਇਸਤਰੀ ਦੇ ਚਰਿੱਤਰ ਅਤੇ ਸੁਭਾਅ ਨਾਲ ਸੰਬੰਧਿਤ 404 ਕਥਾਵਾਂ ਦਿੱਤੀਆਂ ਗਈਆਂ ਹਨ। ਇਹ ਦਸਮ ਗ੍ਰੰਥ ਦਾ ਸਭ ਤੋਂ ਲੰਬਾ ਖੰਡ ਹੈ ਅਤੇ 446 ਪੰਨੇ ਘੇਰੇ ਹੋਏ ਹਨ। ਹਕਾਇਤ ਨਾਂ ਦੇ ਖੰਡ ਵਿੱਚ 12 ਕਥਾਵਾਂ ਹਨ। ਇਹ ਕਥਾਵਾਂ ਦੋ ਪੰਕਤੀਆਂ ਦੇ 866 ਸ਼ਲੋਕਾਂ ਵਿੱਚ ਲਿਖੀਆਂ ਹੋਈਆਂ ਹਨ। ਇਹਨਾਂ ਦੀ ਭਾਸ਼ਾ ਫਾਰਸੀ ਅਤੇ ਲਿਪੀ ਗੁਰਮੁਖੀ ਹੈ। ਇਹਨਾਂ ਕਥਾਵਾਂ ਦੀ ਰਚਨਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ। ਉਹਨਾਂ ਵਿੱਚ ਗੁਰੂ ਜੀ ਨੇ ਔਰੰਗਜ਼ੇਬ ਦੇ ਕੁਕਰਮਾਂ ਦੀ ਨਿੰਦਿਆ ਕੀਤੀ ਹੈ। ਆਖਦੇ ਹਨ ਕਿ ਇਹ ਕਹਾਣੀਆਂ ਭਾਈ ਦਇਆ ਸਿੰਘ ਜੀ ਦੇ ਹੱਥ ਜ਼ਫ਼ਰਨਾਮਾ ਦੇ ਨਾਲ ਭੇਜੀਆਂ ਗਈਆਂ ਸਨ। ਅੱਗੇ ਅਸੀਂ ਜ਼ਫ਼ਰਨਾਮੇ ਦੀ ਗੱਲ ਕਰਦੇ ਹਾਂ। ਜ਼ਫ਼ਰਨਾਮਾ ਫਾਰਸੀ ਭਾਸ਼ਾ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਜਿੱਤ ਪੱਤਰ। ਇਹ ਪੱਤਰ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਦੇ ਤੀਜੇ ਪੱਤਰ ਦੇ ਉੱਤਰ ਵਿੱਚ ਲਿਖਿਆ ਸੀ। ਆਨੰਦਪੁਰ ਸਾਹਿਬ ਦੇ ਯੁੱਧ ਵੇਲੇ ਔਰੰਗਜ਼ੇਬ ਦੱਖਣ ਵਿੱਚ ਸੀ। ਉੱਥੋਂ ਉਸਨੇ ਗੁਰੂ ਜੀ ਨੂੰ ਦੋ ਪੱਤਰ ਲਿਖੇ ਸਨ। ਇਹਨਾਂ ਪੱਤਰਾਂ ਵਿੱਚ ਉਸਨੇ ਗੁਰੂ ਜੀ ਨੂੰ ਭਰੋਸਾ ਦਵਾਇਆ ਸੀ ਕਿ ਜੇਕਰ ਉਹ ਯੁੱਧ ਦੀ ਨੀਤੀ ਛੱਡ ਦੇਣ ਅਤੇ ਆਨੰਦਪੁਰ ਦੇ ਕਿਲ੍ਹੇ ਨੂੰ ਛੱਡ ਦੇਣ ਤਾਂ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਹਾਨੀ ਨਹੀਂ ਪਹੁੰਚਾਈ ਜਾਵੇਗੀ। ਮੁਗਲ ਸਮਰਾਟ ਨੇ ਮੁਹੰਮਦ ਸਾਹਿਬ ਦੀ ਸਹੁੰ ਚੁੱਕ ਕੇ ਅਜਿਹਾ ਭਰੋਸਾ ਦਵਾਇਆ ਸੀ। ਪਰ ਜਿਉਂ ਹੀ ਗੁਰੂ ਜੀ ਆਪਣੇ ਸਾਥੀਆਂ ਅਤੇ ਪਰਿਵਾਰ ਸਮੇਤ ਕਿਲ੍ਹੇ ਵਿੱਚੋਂ ਨਿਕਲੇ ਤਾਂ ਮੁਗਲ ਫੌਜ ਨੇ ਉਹਨਾਂ ਦਾ ਪਿੱਛਾ ਕੀਤਾ। ਚਮਕੌਰ ਦੀ ਲੜਾਈ ਦੇ ਪਿੱਛੋਂ ਔਰੰਗਜ਼ੇਬ ਨੇ ਗੁਰੂ ਜੀ ਨੂੰ ਤੀਜਾ ਪੱਤਰ ਲਿਖਿਆ। ਇਸ ਵਿੱਚ ਉਸਨੇ ਗੁਰੂ ਜੀ ਨੂੰ ਦੱਖਣ ਵਿੱਚ ਮੁਗਲ ਸਮਰਾਟ ਦੇ ਸਾਹਮਣੇ ਪੇਸ਼ ਹੋਣ ਲਈ ਕਿਹਾ। ਉਸ ਵੇਲੇ ਗੁਰੂ ਜੀ ਦੀਨਾ ਨਾਂ ਦੇ ਸਥਾਨ ਤੇ ਠਹਿਰੇ ਹੋਏ ਸਨ। ਉੱਥੋਂ ਹੀ ਉਹਨਾਂ ਨੇ ਔਰੰਗਜ਼ੇਬ ਨੂੰ ਇਹ ਪੱਤਰ ਲਿਖਿਆ, ਜਿਸ ਨੂੰ ਜ਼ਫ਼ਰਨਾਮਾ ਆਖਿਆ ਜਾਂਦਾ ਹੈ। ਇਸ ਪੱਤਰ ਨੂੰ ਔਰੰਗਜ਼ੇਬ ਤੱਕ ਲਿਜਾਣ ਦਾ ਕੰਮ ਉਹਨਾਂ ਨੇ ਭਾਈ ਦਇਆ ਸਿੰਘ ਅਤੇ ਧਰਮ ਸਿੰਘ ਨੂੰ ਸੌਂਪਿਆ।
ਜ਼ਫ਼ਰਨਾਮੇ ਵਿੱਚ ਕੁੱਲ 111 ਪਦ ਹਨ। ਪਹਿਲੇ 13 ਪਦਾਂ ਵਿੱਚ ਗੁਰੂ ਜੀ ਨੇ ਔਰੰਗਜ਼ੇਬ ਦੀ ਧਾਰਮਿਕ ਕੱਟੜਤਾ ਦੀ ਨੀਤੀ ਤੇ ਵਾਰ ਕੀਤਾ ਹੈ। ਨਾਲ ਹੀ ਉਹਨਾਂ ਨੇ ਆਪਣੇ ਪੁੱਤਰਾਂ ਅਤੇ ਪਿਤਾ ਤੇ ਕੀਤੇ ਗਏ ਅੱਤਿਆਚਾਰਾਂ ਅਤੇ ਰਾਜਸਥਾਨ ਅਤੇ ਮਹਾਰਾਸ਼ਟਰ ਵਿੱਚ ਔਰੰਗਜ਼ੇਬ ਦੀ ਹਾਰ ਦਾ ਵਰਣਨ ਕੀਤਾ ਹੈ। ਇਹਨਾਂ ਪਦਾਂ ਵਿੱਚ ਗੁਰੂ ਜੀ ਨੇ ਔਰੰਗਜ਼ੇਬ ਨੂੰ ਸੰਬੋਧਿਤ ਕਰਦੇ ਹੋਏ ਲਿਖਿਆ ਹੈ ਕਿ ਅੱਤਿਆਚਾਰਾਂ ਦੇ ਵਿਰੁੱਧ ਆਵਾਜ਼ ਚੁੱਕਣਾ ਉਹਨਾਂ ਦਾ ਪਰਮ ਕਰਤੱਵ ਹੈ। ਖਾਲਸਾ ਦੀ ਸਥਾਪਨਾ ਦੇ ਬਾਰੇ ਉਹਨਾਂ ਨੇ ਵਿਸ਼ਵਾਸ ਪ੍ਰਗਟ ਕੀਤਾ ਕਿ ਖੰਡੇ ਦੀ ਪੌਲ ਧਾਰਨ ਕਰਕੇ ਖਾਲਸਾ ਬਹਾਦਰ ਹੋ ਗਿਆ ਹੈ, ਇਸ ਲਈ ਔਰੰਗਜ਼ੇਬ ਦੀ ਹਾਰ ਨੇੜੇ ਹੀ ਹੈ। ਬਾਕੀ ਪਦਾਂ ਵਿੱਚ ਗੁਰੂ ਜੀ ਨੇ ਚਮਕੌਰ ਦੇ ਯੁੱਧ ਦਾ ਵਰਣਨ ਕੀਤਾ ਹੈ। ਆਪਣੇ ਵੱਡੇ ਪੁੱਤਰਾਂ ਅਜੀਤ ਸਿੰਘ ਅਤੇ ਜੁਝਾਰ ਸਿੰਘ ਦੇ ਬਹਾਦਰੀ ਨਾਲ ਸ਼ਹੀਦੀ ਪ੍ਰਾਪਤ ਕਰਨ ਅਤੇ 40 ਸਿੱਖਾਂ ਦੇ ਅਨੋਖੇ ਸਾਹਸ ਦਿਖਾਉਣ ਦਾ ਵੀ ਉਹਨਾਂ ਨੇ ਵਰਣਨ ਕੀਤਾ ਹੈ। ਔਰੰਗਜ਼ੇਬ ਦੁਆਰਾ ਸਹੁੰ ਤੋੜੇ ਜਾਣ ਦੇ ਕੰਮ ਦੀ ਨਿੰਦਿਆ ਕਰਦੇ ਹੋਏ ਗੁਰੂ ਜੀ ਨੇ ਲਿਖਿਆ ਹੈ, ਤੁਹਾਡੀਆਂ ਉਹਨਾਂ ਸਹੁੰਆਂ ਤੇ ਜਰਾ ਵੀ ਵਿਸ਼ਵਾਸ ਨਹੀਂ ਹੈ ਜੋ ਆਪ ਨੇ ਮੁਹੰਮਦ ਸਾਹਿਬ ਅਤੇ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਖਾਧੀਆਂ ਹਨ। ਭੂਤਕਾਲ ਵਿੱਚ ਆਪ ਨੇ ਇਹਨਾਂ ਸਾਰੀਆਂ ਸਹੁੰਆਂ ਨੂੰ ਤੋੜਿਆ ਹੈ। ਇਸ ਤੋਂ ਸਪਸ਼ਟ ਹੈ ਕਿ ਆਪ ਰੱਬ ਨੂੰ ਨਹੀਂ ਮੰਨਦੇ ਅਤੇ ਮੁਹੰਮਦ ਸਾਹਿਬ ਦੀਆਂ ਸਿੱਖਿਆਵਾਂ ਦੀ ਪਾਲਣਾ ਵੀ ਨਹੀਂ ਕਰਦੇ। ਤੁਸੀਂ ਝੂਠੇ ਅਤੇ ਧੋਖੇਬਾਜ਼ ਨਿਕਲੇ ਹੋ। ਬਿਨਾਂ ਸ਼ੱਕ ਤੁਸੀਂ ਰਾਜਿਆਂ ਦੇ ਰਾਜਾ ਅਰਥਾਤ ਸਮਰਾਟ ਅਤੇ ਪ੍ਰਸਿੱਧ ਸੈਨਾਪਤੀ ਹੋ, ਪਰ ਸੱਚੇ ਧਰਮ ਤੋਂ ਤੁਸੀਂ ਕੋਹਾਂ ਦੂਰ ਹੋ। ਤੁਹਾਡੇ ਬੁੱਲ੍ਹਾਂ ਤੇ ਕੁਝ ਹੈ ਤਾਂ ਦਿਲ ਵਿੱਚ ਕੁਝ ਹੋਰ। ਜ਼ਫ਼ਰਨਾਮਾ ਦੀਆਂ ਕੁਝ ਗੱਲਾਂ ਦੇ ਬਾਰੇ ਸਾਰੇ ਇਤਿਹਾਸਕਾਰ ਇੱਕਮਤ ਨਹੀਂ ਹਨ। ਲਤੀਫ ਦੇ ਅਨੁਸਾਰ ਔਰੰਗਜ਼ੇਬ ਨੇ ਆਪਣੇ ਤੀਜੇ ਪੱਤਰ ਵਿੱਚ ਗੁਰੂ ਜੀ ਨੂੰ ਦੱਖਣ ਵਿੱਚ ਉਸ ਦੇ ਸਾਹਮਣੇ ਹਾਜ਼ਰ ਹੋਣ ਲਈ ਆਖਿਆ ਸੀ। ਜਦੋਂ ਦੂਤ ਪੱਤਰ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਦੀਨਾ ਪੁੱਜਾ ਤਾਂ ਗੁਰੂ ਜੀ ਨੇ ਉਸ ਦਾ ਆਦਰ ਸਤਿਕਾਰ ਕੀਤਾ। ਉਹਨਾਂ ਨੇ ਇਸ ਪੱਤਰ ਨੂੰ ਚੁੰਮ ਕੇ ਮੱਥੇ ਨਾਲ ਲਾਇਆ ਅਤੇ ਦੂਤ ਨੂੰ ਆਖਿਆ ਕਿ ਉਹ ਤਾਂ ਸ਼ਾਹੀ ਫਰਮਾਨ ਦੇ ਗੁਲਾਮ ਹਨ, ਪਰ ਉਸ ਦੇ ਨਾਲ ਜਾਣ ਤੋਂ ਪਹਿਲਾਂ ਉਹ ਮੁਗਲ ਸਮਰਾਟ ਨੂੰ ਇੱਕ ਪੱਤਰ ਲਿਖ ਕੇ ਉਸ ਨੂੰ ਆਪਣੀਆਂ ਸ਼ਿਕਾਇਤਾਂ ਤੋਂ ਜਾਣੂ ਕਰਵਾਉਣਾ ਚਾਹੁੰਦੇ ਸਨ। ਲਤੀਫ ਤਾਂ ਇੱਥੋਂ ਤੱਕ ਲਿਖਦਾ ਹੈ ਕਿ ਗੁਰੂ ਜੀ ਔਰੰਗਜ਼ੇਬ ਨੂੰ ਮਿਲਣ ਤੁਰ ਪਏ ਸਨ। ਰਸਤੇ ਵਿੱਚ ਹੀ ਉਹਨਾਂ ਨੂੰ ਸਮਰਾਟ ਦੀ ਮੌਤ ਦੀ ਖਬਰ ਮਿਲੀ, ਪਰ ਕਨਿੰਗਮ ਅਤੇ ਟਰੰਪ ਵਰਗੇ ਇਤਿਹਾਸਕਾਰ ਲਤੀਫ ਦੇ ਇਸ ਵਿਚਾਰ ਨਾਲ ਸਹਿਮਤ ਨਹੀਂ ਹਨ। ਕਨਿੰਗਮ ਲਿਖਦਾ ਹੈ ਕਿ ਗੁਰੂ ਜੀ ਨੇ ਕਦੇ ਆਪਣੇ ਆਪ ਨੂੰ ਮੁਗਲ ਸਮਰਾਟ ਤੋਂ ਘਟੀਆ ਨਹੀਂ ਸਮਝਿਆ। ਜਦੋਂ ਉਹਨਾਂ ਨੂੰ ਔਰੰਗਜ਼ੇਬ ਦਾ ਤੀਜਾ ਪੱਤਰ ਮਿਲਿਆ ਤਾਂ ਉਹਨਾਂ ਨੇ ਸਮਰਾਟ ਨੂੰ ਉਸ ਦੇ ਕੁਕਰਮਾਂ ਲਈ ਕੋਸਿਆ। ਟਰੰਪ ਨੇ ਇਹ ਵੀ ਲਿਖਿਆ ਹੈ ਕਿ ਗੁਰੂ ਜੀ ਨੇ ਸ਼ਾਹੀ ਹੁਕਮ ਦਾ ਪਾਲਣ ਨਹੀਂ ਕੀਤਾ। ਸੱਚ ਤਾਂ ਇਹ ਹੈ ਕਿ ਜ਼ਫ਼ਰਨਾਮਾ ਦਾ ਸਿੱਖ ਇਤਿਹਾਸ ਵਿੱਚ ਖਾਸ ਮਹੱਤਵ ਹੈ। ਫਾਰਸੀ ਭਾਸ਼ਾ ਵਿੱਚ ਲਿਖਿਆ ਇਹ ਪੱਤਰ ਗੁਰੂ ਜੀ ਦੀ ਉੱਚ ਪੱਧਰ ਦੀ ਰਚਨਾ ਹੈ। ਗੁਰੂ ਜੀ ਦੀ ਸ਼ੈਲੀ ਇੰਨੀ ਪ੍ਰਭਾਵਸ਼ਾਲੀ ਹੈ ਕਿ ਪੱਤਰ ਨੂੰ ਪੜ੍ਹਦੇ ਹੀ ਮਨ ਵਿੱਚ ਅੱਤਿਆਚਾਰਾਂ ਦਾ ਸਾਹਮਣਾ ਕਰਨ ਅਤੇ ਜੋਸ਼ ਆ ਜਾਂਦਾ ਹੈ। ਇਹ ਤਾਂ ਸੀ ਸਾਡੇ ਸਿੱਖ ਗੁਰੂਆਂ ਦੇ ਇਤਿਹਾਸ ਦੇ ਵਿੱਚੋਂ ਇੱਕ ਰਚਨਾ, ਜੋ ਕਿ ਇਤਿਹਾਸ ਦਾ ਇੱਕ ਅੰਗ ਹੈ, ਪਰ ਇਹ ਸਾਰਾ ਸਾਹਿਤ ਸਾਡੇ ਲੋਕਾਂ ਨੂੰ ਨਾ ਤਾਂ ਪਤਾ ਹੀ ਹੈ ਅਤੇ ਨਾ ਹੀ ਉਹਨਾਂ ਨੇ ਕਦੇ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਅਫਸੋਸ ਹੈ ਕਿ ਸਾਡੇ ਬਹੁਤ ਸਾਰੇ ਇਤਿਹਾਸਕਾਰ ਜਾਂ ਸਾਡੇ ਕਥਾਵਾਚਕ ਵੀ ਲੋਕਾਂ ਵਿੱਚ ਇਸ ਨੂੰ ਪਹੁੰਚਾਉਣ ਵਿੱਚ ਨਾਕਾਮਯਾਬ ਰਹੇ ਹਾਂ। ਆਸ ਹੈ ਮੇਰੀ ਇਸ ਛੋਟੀ ਜਿਹੀ ਕੋਸ਼ਿਸ਼ ਨੇ ਤੁਹਾਡੇ ਗਿਆਨ ਵਿੱਚ ਜ਼ਰੂਰ ਵਾਧਾ ਕੀਤਾ ਹੋਵੇਗਾ। ਹੁਣ ਆਪ ਜੀ ਤੋਂ ਇਜਾਜ਼ਤ ਲੈਣਾ, ਫਿਰ ਪੇਸ਼ ਹੋਵਾਂਗਾ ਅਗਲੇ ਅੰਕ ਦੇ ਵਿੱਚ। ਤਦ ਤੱਕ ਧੰਨਵਾਦ।